ਡਾਂਸਰ ਸਿਮਰ ਸੰਧੂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਰੋਤਿਆਂ ਦੇ ਵੱਲੋਂ ਇਸ ਘਟਨਾ ਉੱਪਰ ਮਿਕਸ ਰਿਐਕਸ਼ਨ ਸਾਹਮਣੇ ਆ ਰਿਹਾ ਹੈ ਤੇ ਉੱਥੇ ਹੀ ਹੁਣ ਪੰਜਾਬ ਦੀ ਇੱਕ ਹੋਰ ਮਸ਼ਹੂਰ ਡਾਂਸਰ ਮੈਂਡੀ ਗਰੇਵਾਲ ਨੇ ਵੀ ਆਪਣਾ ਬਿਆਨ ਦਿੱਤਾ ਹੈ ਤੇ ਇੱਕ ਡਾਂਸਰ ਹੋਣ ਦੇ ਵਜੋਂ ਆਪਣੇ ਦਰਦ ਨੂੰ ਸਾਂਝਾ ਕੀਤਾ ਹੈ। ਤੇ ਆਓ ਹੁਣ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਦੇਖਦੇ ਹਾਂ ਕਿ ਮੈਂਡੀ ਨੇ ਕੀ ਕੁਝ ਕਿਹਾ।
ਧੀ ਦਾ ਵਿਆਹ ਦੇ ਉੱਤੇ ਬਹੁਤ ਗੰਦ ਮੰਦ ਕਰਦੇ ਆ, ਕਿਸੇ ਦਾ ਅਸੀਂ ਵਿਆਹ ਖਰਾਬ ਕਰਦੇ ਹਾਂ, ਚੰਗੀਆਂ ਗੱਲਾਂ ਨਹੀਂ ਹੈਗੀਆਂ। ਬੇਸ਼ੱਕ ਅਸੀਂ ਪੀਤੀ ਹੈ, ਪੀਤੀ ਵਿੱਚ ਸਾਨੂੰ ਇਹ ਪਤਾ ਹੁੰਦਾ ਕਿ ਅਸੀਂ ਉਹ ਕੁੜੀ ਸਟੇਜ ਤੇ ਨੱਚਣ ਵਾਲੀ ਨਾਲ ਬਦਤਮੀਜ਼ੀ ਕਰਦੇ। ਇਹ ਨਹੀਂ ਪਤਾ ਹੁੰਦਾ ਕਿ ਸਾਡੇ ਘਰ ਵੀ ਮਾਂ ਭੈਣ ਬੈਠੀ ਹੈ, ਸਾਡੇ ਨਾਲ ਵੀ ਤਾਂ ਸਾਡੀ ਜਨਾਨੀ ਬੈਠੀ, ਉਹਦੇ ਨਾਲ ਕਿਉਂ ਨਹੀਂ ਕੀਤੀ ਜਾਂਦੀ? ਜਦੋਂ ਆਪਦੀਆਂ ਜਨਾਨੀਆਂ ਨਾਲ ਹੁੰਦਾ ਉਦੋਂ ਪਤਾ ਹੁੰਦਾ ਕਿ ਅਸੀਂ ਬਿਲਕੁਲ ਸੋਫੀਆਂ, ਸਾਨੂੰ ਸਭ ਕੁਝ ਪਤਾ, ਲੇਕਿਨ ਉਹਦੇ ਨਹੀਂ ਪਤਾ ਹੁੰਦਾ ਕਿ ਉਹਨੂੰ ਸਟੇਜ ਤੇ ਨੱਚਣ ਵਾਲੀ ਨਾਲ ਅਸੀਂ ਆਹ ਕੰਮ ਕਰਦੇ ਹਾਂ। ਪਤਾ ਸਭ ਕੁਝ ਹੁੰਦਾ, ਇਹ ਸਿਰਫ ਇੱਕ ਡਰਾਮੇ ਹੁੰਦੇ ਆ। ਸਿਰਫ ਡਰਾਮਾ ਇਹ ਹੁੰਦਾ ਕਿ ਉਹ ਸ਼ਾਇਦ ਸਾਡੇ ਨਾਲ ਸੈੱਟ ਹੋ ਜੂਗੀ, ਸਾਡਾ ਨੰਬਰ ਲੈ ਲੂਗੀ, ਸਾਡੇ ਨਾਲ ਰਾਤ ਜਾ ਸਕਦੀ ਹੈ। ਇੱਕ ਡਰਾਮੇ ਫਾਰਮੈਲਟੀਆਂ ਲੋਕਾਂ ਦੀਆਂ ਹੁੰਦੀਆਂ। ਸਾਡੇ ਪੇ ਦੇ ਹਾਣ ਦੇ, ਦਾਦਾ ਜੀ ਦੇ ਹਾਣ ਦੇ ਵੀ ਸਾਨੂੰ ਕਮੈਂਟ ਕਰ ਦਿੰਦੇ ਸੀ, ਪਰ ਅਸੀਂ ਇੱਕ ਦੋ ਵਾਰੀ ਉਦੋਂ ਡਰ, ਮੇਰਾ ਮਨ ਬਹੁਤ ਡਰਿਆ ਹੁੰਦਾ ਸੀ। ਮੈਂ ਕਦੇ ਕਿਸੇ ਨੂੰ ਜਵਾਬ ਨਹੀਂ ਸੀ ਦੇ ਪਾਉਂਦੀ। ਮੈਂ ਰੋ ਪੈਣਾ, ਸਟੇਜ ਦੇ ਪਿੱਛੇ ਆ ਕੇ ਵੀ ਰੋ ਪੈਣਾ, ਕੈਬਨ 'ਚ ਬਹਿ ਕੇ ਰੋਣਾ, ਘਰ ਆ ਕੇ ਬਹਿ ਕੇ ਵੀ ਰੋਣਾ ਵੀ ਕਦੇ ਪਰਮਾਤਮਾ ਬਹੁਤ ਦੁੱਖ ਝੱਲਿਆ। ਪਰ ਇੱਕੋ ਚੀਜ਼ ਦਾ ਸੀ ਅੰਦਰ ਦਿਲ ਦੇ ਵਿੱਚ ਕਿ ਮੈਂ ਆਪਣੀ ਆਪਣਾ ਨਾਮ ਬਣਾਉਣਾ ਅਤੇ ਬਹੁਤ ਕੁਛ ਆਪਣੀ ਮਾਂ ਬਾਪ ਨੂੰ ਖੁਸ਼ੀਆਂ ਦੇਣੀਆਂ। ਅਤੇ ਲੇਕਿਨ ਅੱਜ ਦੇ ਟਾਈਮ ਦੇ ਵਿੱਚ ਇਹ ਦੁਨੀਆਂਦਾਰੀ ਆ, ਇਹ ਕਲਯੁੱਗ ਆ, ਬਹੁਤ ਕੁਛ ਲੋਕੀ ਮੰਦਾ ਚੰਗਾ ਬੋਲਦੇ, ਜਿਨ੍ਹਾਂ ਨੇ ਬਹੁਤ ਓਪਨ ਮਾਈਂਡਡ ਹੋ ਗਏ ਆ। ਮੈਂ ਬਹੁਤ ਹੰਢਾਈਆਂ ਵਾਂ, ਬਹੁਤ ਕੁਝ ਸੁਣਦੀ ਹਾਂ। ਨੋ ਡਾਊਟ ਜੀ, ਸਾਡੀ ਲਾਈਨ ਦੇ ਵਿੱਚ ਇੱਕ ਕੁਛ ਸੱਚ ਆ, ਮੈਂ ਬੋਲਣ ਲੱਗੀ ਕੁਛ ਲੋਕਾਂ ਨੂੰ ਬਹੁਤ ਚੁੱਭੂਗਾ। ਸਾਡੀ ਲਾਈਨ ਦੇ ਵਿੱਚ ਕੁਛ ਕੁੜੀਆਂ ਨੇ ਸਟੇਜਾਂ ਉੱਤੇ ਚੜ੍ਹ ਕੇ ਨੰਬਰ ਮੰਗਣੇ ਬੰਦਿਆਂ ਦੇ, ਨੰਬਰ ਲੈਣੇ ਵੀ ਆ। ਕੀ ਦੇਖਦੀਆਂ ਕਿ ਪੈਸੇ ਵਾਲਾ ਬੰਦਾ ਵਾ, ਸਾਡੇ ਹੱਥ 'ਚ ਇੱਕ ਸਾਮੀ ਆ ਗਈ ਆ। ਕਈ ਕੁੜੀਆਂ ਨੇ ਇੱਕ ਸ਼ੋਆਂ ਦੇ ਬਦਲੇ ਡੀਜੇ ਵਾਲਿਆਂ ਨਾਲ ਫਰੈਂਡਸ਼ਿਪ ਕਰ ਲਈ ਆ, ਬਹੁਤ ਬੈਨਰ ਆ। ਰਹੀ ਗੱਲ, ਮੈਂ ਅੱਜ ਇੱਕ ਸਾਰਿਆਂ ਮੂਹਰੇ ਹੱਥ ਜੋੜ ਕੇ ਪੈਲਸ ਵਾਲੇ ਵੀਰਾਂ ਨੂੰ ਵੀ ਬੇਨਤੀ ਇੱਕ ਕਰਦੀ ਹਾਂ, ਕੁਛ ਲੋਕ ਜਿਹੜੀਆਂ ਸਾਡੀ ਲਾਈਨ ਦੀਆਂ ਕੁੜੀਆਂ, ਵਾਹਿਗੁਰੂ ਦਸ ਦਸ ਪੰਜ ਪੰਜ ਹਜ਼ਾਰ ਪੇਮੈਂਟ ਦਿੰਦਾ ਵਾ, ਉਹਦੇ ਵਿੱਚ ਬੰਦੇ ਨੂੰ ਸਬਰ ਕਰਨਾ ਚਾਹੀਦਾ। ਪੈਲਸ ਵਿੱਚੋਂ ਕੋਕ ਦੀਆਂ ਬੋਤਲਾਂ ਚੱਕ ਲੈਣੀਆਂ, ਚਿਕਨ ਚੱਕ ਲੈਣਾ, ਬੋਤਲਾਂ ਚੱਕ ਕੇ ਸੀਜ਼ਨ ਆਫ 'ਚ ਪੰਜਾਹ ਪੰਜਾਹ ਰੁਪਏ 'ਚ ਵੇਚਦੀਆਂ ਕੁਛ ਹੈਗੀਆਂ ਸਾਡੀ ਫੀਲਡ।